ਮਾਡਲ ਚੈੱਕ ਕਰੋ, ਬਹੁਤ ਹੀ ਪਿਆਰਾ। ਮੈਂ ਕਹਿੰਦਾ ਤੁਹਾਨੂੰ ਮਾਡਲ ਇਹ ਨਹੀਂ ਵੀ ਦੋ ਚਾਰ ਤੁਹਾਨੂੰ ਮਿਲਣਗੀਆਂ, ਬਹੁਤ ਜ਼ਿਆਦਾ ਸਟਾਕ ਆ ਵੀਰਾਂ ਕੋਲੇ ਤੇ ਮਾਡਲ ਵੀ ਬਹੁਤ ਜ਼ਿਆਦਾ ਆ। ਇੱਧਰ ਦੇਖੋ ਕਿੰਨਾ ਸੋਹਣਾ ਤੇ ਪਿਆਰਾ ਕਲਰ ਆ, ਓਲਾ ਮਾਡਲ ਆ ਦੇਖੋ।
ਹਾਂਜੀ, ਤਿੰਨ ਹਜ਼ਾਰ ਰੁਪਇਆ ਡਿਸਕਾਊਂਟ ਕਰਨ ਤੋਂ ਬਾਅਦ ਨਾਲ ਇੱਕ ਗਿਫਟ ਮਿਲੂਗਾ, ਸਪੈਸ਼ਲ ਗਿਫਟ ਇੱਕ ਦਾ। ਆ ਗਏ ਜੀ, ਆਹ ਜੈਨ ਆਈ ਆ ਗਿਆ ਜੀ, ਆਹ ਆਪਣੇ ਕੋਲ ਆਪਣੇ ਫੈਂਟਮ 'ਚ ਖੜੀ ਹੈ ਜੀ।
ਦਿਖਾਈ ਸਾਰੇ ਮਾਡਲ ਦੇ ਲਓ ਜੀ। ਜੀ ਜੀ
ਨਹੀਂ ਕੋਈ ਕਰ ਸਕਦਾ। ਇਹ ਦੇਖੋ, ਇਹਨੂੰ ਲੌਕ ਲੱਗਾ, ਜਦੋਂ ਜਦੋਂ ਵੀ ਕੋਈ ਚੋਰੀ ਕਰੂਗਾ ਤਾਂ ਲੌਕ ਪਿੱਛੇ ਲੌਕ ਹੋ ਜਾਣਾ ਇਹ।
ਲਓ ਜੀ, ਕੋਈ ਵੀ ਟੱਚ ਕਰੂਗਾ, ਆ ਵੇਖੋ ਸੈਂਸਰ।
ਹਾਂ, ਇਹ ਇਹ ਮਗਰੋਂ ਦੇਖੋ, ਇਹ ਆਪਣੇ ਆਪ ਆਟੋਮੈਟਿਕ ਲੌਕ ਹੋ ਜਾਣਾ ਜੀ। ਇਹ ਚਾਬੀ ਆ ਗਈ, ਇਹ ਦੇਖੋ, ਇਹ ਚਾਬੀ ਤੁਹਾਨੂੰ ਕਿਤੇ ਦੂਸਰੇ ਦੇ ਵਿੱਚ ਨਹੀਂ ਮਿਲਣੀ।
ਠੀਕ ਹੈ ਜੀ।
ਇਹ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੀ ਇਕੱਲੀ ਚਾਬੀ ਚਾਬੀ ਆ।
ਜੀ
ਕੋਈ ਉਹ ਨਕਲੀ ਏਜੰਸੀ ਜਾਂ ਕੋਈ ਇਹ ਚੀਜ਼ ਆਪਾਂ ਨਾ ਤਾਂ ਕਰਦੇ ਆ ਤੇ ਨਾ ਹੀ ਕਰਨਾ ਤੇ ਨਾ ਹੀ ਆਪਾਂ ਉਹ ਲਾਈਕ ਨਹੀਂ ਕਰਦੇ। ਲੈ ਕੇ ਆਏ ਮਾਲ ਆ ਹੁਣੇ ਹੁਣ ਆ ਹੁਣੇ ਲੈ ਕੇ ਤੁਰੇ ਆਏ ਮਾਲ ਜੀ।
ਆ ਦੇਖੋ ਮਾਲ ਹਜੇ ਆਇਆ ਹੀ ਆ। ਲਓ ਜੀ, ਆ ਮਾਲ ਤੁਸੀਂ ਚੈੱਕ ਕਰ ਲਓ, ਕੋਈ ਨਹੀਂ ਦਿਖਾਉਂਦਾ, ਮਾਲ ਤੁਹਾਡੇ ਸਾਹਮਣੇ ਪਿਆ।
ਇਹ ਦੇਖ, ਹਾਂ, ਆ ਇਹ ਚੌਂਤੀ ਐਂਪੀਅਰ ਦੀ ਬੈਟਰੀ ਵੀਅਤਨਾਮ ਦੀ ਬਣੀ ਹੈ ਜੀ।
ਲਓ
ਪੰਤਾਲੀ ਐਂਪੀਅਰ ਦੀ ਬੈਟਰੀ ਦੇਖੋ ਜੀ, ਇਹ ਦੇਖੋ, ਇਹ ਅਰਬਨ ਪੰਤਾਲੀ ਲਿਖਿਆ ਹੋਊਗਾ ਜੀ ਤੇ ਇੱਕ ਸੌ ਵੀਹ ਪਲੱਸ ਜਾਊਗਾ ਜੀ।
ਆ ਲਓ ਜੀ,
ਇੱਕ ਸੌ ਵੀਹ ਤੱਕ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਉਦੋਂ ਉੱਤੇ ਕਿੰਨਾ ਵੀ ਜਾ ਸਕਦਾ।
ਇੱਕ ਸੌ ਵੀਹ ਪਲੱਸ। ਮਿੱਤਰ ਪਿਆਰਿਓ, ਸੋ ਅੱਜ ਤੁਹਾਡੇ ਵਾਸਤੇ ਆਏ ਆ ਬਈ ਆਪਾਂ ਸ਼ਹਿਰ ਮੁੱਦਕੀ ਸੁਖਮਣੀ ਈ ਬਾਈਕ ਤੇ। ਸੋ ਵੀਰਾਂ ਨੇ ਬਈ ਬੜਾ ਵਧੀਆ ਆਫਰ ਲਾਇਆ, ਉਹ ਵੀ ਗੁਰਪੁਰਬ ਤੱਕ। ਤੁਹਾਨੂੰ ਗਿਫਟ ਵੀ ਮਿਲਣਗੇ ਤੇ ਜਿਹੜੇ ਈ ਬਾਈਕ ਆ ਇਲੈਕਟ੍ਰੋਨਿਕਸ ਤੁਹਾਨੂੰ ਬਹੁਤ ਹੀ ਘੱਟ ਰੇਟ ਤੇ ਮਿਲਣਗੇ ਤੇ ਕੁਆਲਿਟੀ ਵੀ ਇੱਕ ਨੰਬਰ ਹੋਊਗੀ। ਇੱਕ ਵਾਰੀ ਤੁਹਾਨੂੰ ਝਾਤੀ ਮਰਾ ਦਿੰਦੇ ਆ ਤੇ ਅੰਦਰ ਜਾ ਕੇ ਵੀਰ ਹੋਣਾ ਨਾਲ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੀ ਕਿਹੜੀ ਆਫਰ ਲਾਤੀ ਵੀਰ ਨੇ?
ਇਹ ਆਫਰ ਚੱਲ ਰਹੇ ਨੇ ਆਪਣਾ ਗੁਰਪੁਰਬ ਤੱਕ।
ਅੱਛਾ ਜੀ,
ਤਿੰਨ ਹਜ਼ਾਰ ਰੁਪਏ ਦੀ ਜਿਹੜੀ ਵੀ ਸਕੂਟੀ ਲਓਗੇ, ਉਹਦੇ ਉੱਪਰ ਤਿੰਨ ਹਜ਼ਾਰ ਰੁਪਏ ਦੀ ਛੋਟ ਆ।
ਅੱਛਾ, ਇੱਥੋਂ ਸਟਾਰਟ ਕਰਦੇ ਆਪਾਂ
ਹਾਂਜੀ, ਇੱਥੋਂ ਇਹ ਆਪਣਾ ਸਟਾਰਟਿੰਗ ਮਾਡਲ ਆ ਗਿਆ ਜੀ ਤਿੰਨ ਆਪਣਾ ਪੈਂਤੀ ਹਜ਼ਾਰ ਦਾ।
ਜੀ।
ਇਹ ਨੌਨ ਵਾਰੰਟੀ, ਪੰਜ ਬੈਟਰੀਆਂ ਪਾ ਕੇ ਜੀ।
ਪੰਜ ਬੈਟਰੀਆਂ ਪਾ ਕੇ ਪੈਂਤੀ ਹਜ਼ਾਰ ਰੁਪਇਆ ਐਨ ਪੂਰਾ।
ਹਾਂਜੀ ਹਾਂਜੀ, ਪੈਂਤੀ ਵਿੱਚ ਚਾਰਜਰ ਪਾ ਕੇ ਸਾਰਾ ਕੁਛ।
ਠੀਕ ਆ ਜੀ।
ਤੇ ਇਸ ਤੋਂ ਅਗਲਾ ਮਾਡਲ ਆਪਣੇ ਕੋਲੇ ਆ ਆ ਗਿਆ ਜੀ ਇਕਤਾਲੀ ਹਜ਼ਾਰ ਦਾ।
ਹੂੰ
ਇਹਦੇ ਵਿੱਚ ਮੋਟਰ, ਕੰਟਰੋਲਰ, ਬੈਟਰੀ ਤੇ ਚਾਰਜਰ ਦੀ ਇੱਕ ਸਾਲ ਦੀ ਵਾਰੰਟੀ ਹੋਊਗੀ ਜੀ। ਪਿਓਰ ਅਰਬਨ ਦਾ ਮਾਲ ਹੈ ਜੀ।
ਠੀਕ ਆ। ਹੂੰ ਕੁਆਲਿਟੀ ਪੂਰੀ ਘੈਂਟ ਆ।
ਹਾਂਜੀ ਹਾਂਜੀ, ਫਾਈਬਰ ਮਟੀਰੀਅਲ ਲੱਗਿਆ ਹੋਇਆ, ਕੁਆਲਿਟੀ ਪੂਰੀ ਕਨ- ਵਧੀਆ ਜੀ।
ਹੂੰ
ਇਹ 'ਚ ਗਬਾਇਓ ਦਾ ਕੰਟਰੋਲਰ ਲੱਗਾ ਜੀ, ਇਹਦੀ ਮੋਟਰ ਗਬਾਇਓ ਦੀ ਹੈ।
ਹੂੰ ਠੀਕ ਆ,
ਕੰਟਰੋਲਰ, ਮੋਟਰ ਤੇ ਚੈਸੀ ਤਿੰਨਾਂ ਦੇ ਨੰਬਰ ਮਿਲਾ ਕੇ ਦੇਵਾਂਗੇ ਤੁਹਾਨੂੰ।
ਠੀਕ ਆ,
ਪੰਜ ਬੈਟਰੀਆਂ ਪਾ ਕੇ ਇਹ ਇਕਤਾਲੀ ਹਜ਼ਾਰ ਰੁਪਏ ਦਾ ਜੀ। ਤਿੰਨ ਹਜ਼ਾਰ ਰੁਪਇਆ ਡਿਸਕਾਊਂਟ ਕਰਨ ਤੋਂ ਬਾਅਦ ਨਾਲ ਇੱਕ ਗਿਫਟ ਮਿਲੂਗਾ, ਸਪੈਸ਼ਲ ਗਿਫਟ ਇੱਕ ਦਾ ਨਾਲ ਰੁਪਈਆ।
ਠੀਕ ਆ। ਯਾਰ ਲੈਸ ਕਰਕੇ।
ਹਾਂ, ਲੈਸ ਕਰਕੇ ਅਸੀਂ ਇਕਤਾਲੀ ਹਜ਼ਾਰ ਰੁਪਇਆ ਦਾ ਰੱਖਿਆ ਰੇਟ ਜੀ। ਠੀਕ ਹੈ ਜੀ। ਇਹ ਇਹ ਡਬਲ ਲਾਈਟ 'ਚ ਆ ਗਿਆ ਜੀ, ਇਹ ਡਬਲ ਲਾਈਟ 'ਚ ਆ ਗਿਆ ਜੀ।
ਹੂੰ ਅੱਛਾ ਜੀ,
ਇਹ ਪੰਜ ਹਜ਼ਾਰ, ਇਹ ਦੋ ਹਜ਼ਾਰ ਰੁਪਇਆ ਤੋਂ ਉੱਪਰ ਹੈ ਜੀ। ਇਹ ਤਰਤਾਲੀ ਹਜ਼ਾਰ ਰੁਪਇਆ ਪੰਜ ਬੈਟਰੀਆਂ ਪਾ ਕੇ। ਇਹਦੇ ਵਿੱਚ ਵੀ ਸੇਮ, ਹਾਂਜੀ, ਸੇਮ ਇਹਦੇ ਵਿੱਚ ਵੀ ਗਬਾਇਓ ਦਾ ਕੰਟਰੋਲਰ ਹੈ ਜੀ, ਗਬਾਇਓ ਦੀ ਮੋਟਰ ਹੈ, ਚੈਸੀ ਸਾਰਾ ਨੰਬਰ ਮਿਲਾ ਕੇ ਅਸੀਂ ਦੇਵਾਂਗੇ ਜੀ।
ਪੰਜ ਬੈਟਰੀ ਜੀ। ਹੂੰ ਠੀਕ ਆ,
ਸਾਰੇ ਇਹਦੇ 'ਚ ਵੀ ਸੇਮ ਜਿੰਨੇ ਵੀ ਮਤਲਬ ਫੀਚਰ ਹੈ ਸਾਰੇ ਇਹਦੇ ਵਿੱਚ ਵੀ ਸੇਮ ਹੀ ਆ। ਇਹ ਸਾਰੇ ਤਿੰਨ ਤਿੰਨ ਮਾਡਲ ਖੜੇ ਆਪਣੇ ਕੋਲ, ਤਿੰਨ ਰੰਗ ਖੜੇ ਜੀ, ਇਹ 'ਚ ਕੋਈ ਵੀ ਲਿਜਾ ਸਕਦਾ ਜੀ।
ਠੀਕ ਆ।
ਇਹ ਵਿਸਪਾ ਵਿਸਪਾ ਟਾਈਪ 'ਚ ਆ ਗਿਆ ਜੀ, ਸਕੂਟਰ ਸਕੂਟਰ ਟਾਈਪ ਆ ਗਿਆ ਜੋ ਵਿਸਪਾ ਆਪਣੇ ਕੋਲੇ ਪੁਰਾਣੇ ਮਾਡਲ ਹੁੰਦੇ ਸੀ।
ਹਾਂ, ਇਹਦੀ ਸਭ ਤੋਂ ਵੱਧ ਡਿਮਾਂਡ ਹੈ ਨਾ ਜੀ।
ਹਾਂਜੀ, ਇਹਦੀ ਬਹੁਤ ਡਿਮਾਂਡ ਆ ਜੀ। ਇਹ ਕੰਪੈਕਟ ਸਾਈਜ਼ 'ਚ ਬਣਿਆ ਜੀ, ਬਹੁਤ ਵਧੀਆ।
ਠੀਕ ਆ।
ਇਹ ਆਪਾਂ ਨੂੰ ਤਿੰਨ ਹਜ਼ਾਰ ਰੁਪਈਆ ਲੈਸ ਕਰਕੇ ਦ- ਦੀਵਾਲੀ ਆਫਰ ਉੱਪਰ ਗਿਫਟ ਦੇ ਕੇ ਆਪਾਂ ਨੂੰ ਅਠਤਾਲੀ ਹਜ਼ਾਰ ਰੁਪਏ 'ਚ ਪੈਂਦਾ ਜੀ।
ਹੂੰ ਠੀਕ ਆ।
ਅਠਤਾਲੀ ਹਜ਼ਾਰ ਰੁਪਏ 'ਚ ਕੋਈ ਵੀ ਆ ਜੀ ਆਪਣੇ ਕੋਲ, ਜਦੋਂ ਮਰਜ਼ੀ ਆ ਕੇ ਕੋਈ ਲਿਜਾ ਸਕਦਾ ਜੀ।
ਤੇ ਜਿਹੜੀ ਆਪਾਂ ਗੱਲ ਕਰਦੇ ਆ, ਜਿਵੇਂ ਬਾਜ਼ਾਰ ਦੇ ਵਿੱਚ ਅਕਸਰ ਹੀ ਆਪਾਂ ਵੀਡੀਓ ਦੇਖਦੇ ਆ ਨਾ, ਉਹ ਕਹਿੰਦੇ ਲੱਖ ਦੀਆਂ ਤਿੰਨ ਲੈ ਜਾਓ, ਉਹ ਕੀ ਸਿਸਟਮ ਆ ਉਹਨਾਂ ਦਾ?
ਹਾਂਜੀ, ਲੱਖ ਦੀਆਂ ਤਿੰਨ ਜੀ, ਉਹ ਤੁਹਾਨੂੰ ਪਹਿਲੇ ਦਿਖਾਇਆ ਆਪਾਂ, ਉਹ ਨੌਨ ਵਾਰੰਟੀ ਚ ਆ ਜੀ।
ਹੂੰ
ਨੌਨ ਵਾਰੰਟੀ ਦੇ ਵਿੱਚ ਸਾਡੇ ਲੈ ਜਾਓ, ਪਰ ਅਸੀਂ ਫੇਰ ਵੀ ਪੰਜ ਬੈਟਰੀਆਂ, ਉਹ ਬੈਟਰੀ ਨਹੀਂ ਪਾ ਕੇ ਦਿੰਦੇ, ਅਸੀਂ ਪੰਜ ਪੰਜ ਬੈਟਰੀਆਂ ਪਾ ਕੇ ਦਿੰਦੇ ਆ। ਪੰਜ ਬੈਟਰੀਆਂ ਸਾਡੇ ਕੋਲ ਪਾ ਕੇ ਅਸੀਂ ਲੱਖ ਰੁਪਏ ਦੇ ਤਿੰਨ ਦੇ ਸਾਡੇ ਕੋਲ ਲੈ ਜਾਓ, ਜਦੋਂ ਮਰਜ਼ੀ ਲੈ ਜਾਓ।
ਤੁਸੀਂ ਵੀ ਪੰਜ ਬੈਟਰੀਆਂ ਪਵਾ ਕੇ ਲੱਖ ਦੀਆਂ ਤਿੰਨ ਦੇ ਦੋਗੇ?
ਹਾਂਜੀ ਹਾਂ, ਨਾਲ ਚਾਰਜਰ ਮਿਲੂਗਾ ਜੀ। ਪੰਜ ਬੈਟਰੀਆਂ ਪਾ ਕੇ ਤੇ ਲੱਖ ਰੁਪਏ ਦੇ ਤਿੰਨ ਲੈ ਜਾਓ ਸਾਡੇ ਕੋਲੋਂ।
ਠੀਕ ਆ। ਲਓ ਜੀ, ਆਹ ਤਿੰਨ ਆਪਾਂ ਵੀ ਲਿਜਾ ਸਕਦੇ ਆ। ਕਈ ਬੰਦੇ ਕਹਿੰਦੇ ਆ ਵੀ ਇਹ ਲੱਖ ਦੀਆਂ ਕਿੰਨੀਆਂ ਦਿੰਦੇ ਆ, ਤੇ ਤੁਸੀਂ ਆਹ ਮਾਡਲ ਦੇਖ ਸਕਦੇ ਹੋ, ਆਹ ਤੁਸੀਂ ਤਿੰਨ ਲੈ ਸਕਦੇ ਹੋ ਤੇ ਵੀਰ ਕਹਿੰਦਾ ਪੰਜ ਬੈਟਰੀਆਂ ਪਾ ਕੇ ਦਵਾਂਗੇ,
ਹਾਂ ਹਾਂਜੀ, ਇਹ ਸਨੈਪਰ ਕਣੇ। ਹਾਂਜੀ, ਇਹ ਪਿਓ ਪੂਰਾ ਮਾਲ ਅਰਬਨ ਚ ਹੈ, ਪਿਓਰਟੀ ਚ ਹੈ, ਇਹਦੇ ਵਿੱਚ ਕੋਈ ਵੀ ਇੱਕ ਇੱਕ ਪਰਸੈਂਟ ਦੇ ਵਿੱਚ ਵੀ ਉਹ ਮਤਲਬ ਨੈਗਲੀਜੈਂਸੀ ਨਹੀਂ ਹੈ ਕੋਈ ਵੀ।
ਜਾਣੀ ਸਾਰਾ ਆਪਣੇ ਕੋਲ ਅਰਬਨ ਦਾ ਮਾਲ ਆ।
ਹਾਂ, ਕੋਈ ਲਿਜਾ ਜੇ ਆਪਣੇ ਕੋਲ ਲੈ ਜੇ ਕੋਈ ਕੋਈ ਕਿਸੇ ਨੂੰ ਕੋਈ ਡਿਫੈਕਟ ਮਿਲਦਾ ਜਾਂ ਕੋਈ ਚੀਜ਼ ਮਿਲਦੀ ਤਾਂ ਆਪਾਂ ਨੂੰ ਵਾਪਸ ਕਰ ਸਕਦਾ।
ਠੀਕ ਆ,
ਇੱਕ ਸਾਲ ਦੀ ਵਾਰੰਟੀ ਹੈ, ਇੱਕ ਸਾਲ ਦੀ ਵਾਰੰਟੀ ਇਹਨਾਂ ਦੇ ਨਾਲ ਆਪਣੀ ਮੋਟਰ ਦੀ, ਕੰਟਰੋਲਰ ਦੀ, ਬੈਟਰੀ ਦੀ, ਬੈਟਰੀ ਚਾਰਜਰ ਦੀ ਇੱਕ ਸਾਲ ਦੀ ਵਾਰੰਟੀ ਆਪਣੀ ਪੂਰੀ ਫੁੱਲ ਰਹੂਗੀ ਜੀ।
ਠੀਕ ਆ। ਹੂੰ ਲਓ ਵੀ ਮਿੱਤਰੋ, ਤੁਹਾਨੂੰ ਬਾਜ਼ਾਰ ਦੇ ਵਿੱਚ ਨਾ ਵਾਰੰਟੀ ਨਾ ਮਿਲੂਗੀ ਤੇ ਇਹਨਾਂ ਦੀ ਤੁਹਾਨੂੰ ਇੱਕ ਸਾਲ ਦੀ ਪੂਰੀ ਫੁੱਲ ਵਾਰੰਟੀ ਮਿਲੂਗੀ।
ਇਹ ਐਕਟਿਵਾ ਮਾਡਲ ਆ ਜੀ, ਇਹ ਐਕਟਿਵਾ ਮਾਡਲ ਆ, ਗੋਲਡ ਚ ਆ ਗਈ ਜੀ।
ਠੀਕ ਆ ਜੀ। ਹੂੰ
ਇਹ ਆਪਾਂ ਨੂੰ ਪਚਵੰਜਾ ਹਜ਼ਾਰ ਚ ਪੈਂਦੀ ਹੈ ਪੰਜ ਬੈਟਰੀਆਂ ਪਾ ਕੇ। ਇਹਦੇ ਵਿੱਚ ਮੋਟਰ ਵੱਡੀ ਆ ਗਈ ਜੀ, ਅਲਾਈ ਵੀਲ ਵੱਡੇ, ਸਾਰਾ ਕੁਝ ਵੱਡਾ ਇਹ।
ਡਿਸਕ ਬ੍ਰੇਕ ਆ ਗਿਆ।
ਹਾਂਜੀ ਹਾਂਜੀ ਡਿਸਕ ਬ੍ਰੇਕ ਦੋਨੋਂ ਬੈਕ ਸਾਈਡ, ਅੱਗੇ ਦੋਨੋਂ ਡਿਸਕ ਬ੍ਰੇਕ ਆ ਗਏ ਜੀ।
ਠੀਕ ਆ, ਠੀਕ ਆ।
ਇਹ ਪਚਵੰਜਾ ਹਜ਼ਾਰ ਰੁਪਏ ਦੀ ਆਪਾਂ ਨੂੰ ਪੰਜ ਬੈਟਰੀਆਂ ਪਾ ਕੇ ਪੈਂਦੀ ਜੀ। ਇਹ ਆਪਾਂ ਛੇਵੀਂ ਬੈਟਰੀ ਲੈਂਦੇ ਹਾਂ ਉੱਪਰ, ਛੋਟੀਆਂ ਬੈਟਰੀਆਂ ਦੀ ਗੱਲ ਕਰ ਰਹੇ ਹਾਂ, ਛੇਵੀਂ ਬੈਟਰੀ ਲੈਂਦੇ ਤਾਂ ਵੈਸੇ ਇਹ ਤਿੰਨ ਹਜ਼ਾਰ, ਢਾਈ ਤਿੰਨ ਹਜ਼ਾਰ ਰੁਪਏ ਦੀ ਬੈਟਰੀ ਮਿਲਦੀ ਹੈ ਤੇ ਨਾਲ ਚਾਰਜਰ ਵੱਡਾ ਦੇਣਾ ਪੈਂਦਾ ਤੇ ਦੋ ਹਜ਼ਾਰ ਰੁਪਈਆ ਕੰਪਨੀ ਵੱਲੋਂ ਆ, ਕੰਪਨੀ ਵੱਲੋਂ ਦੋ ਹਜ਼ਾਰ ਰੁਪਈਆ ਲਾ ਕੇ ਚਾਰਜਰ ਸਮੇਤ ਬੈਟਰੀ ਤੇ ਸਤਵੰਜਾ ਹਜ਼ਾਰ ਰੁਪਏ ਦੇ ਵਿੱਚ ਜਦੋਂ ਮਰਜ਼ੀ ਕੋਈ ਵੀ ਵੀਰ ਆਵੇ ਤੇ ਲਿਜਾ ਸਕਦਾ ਬੜੀ ਖੁਸ਼ੀ ਦੇ ਨਾਲ।
ਹੂੰ ਜੀ ਜੀ। ਤੇ ਜੇ ਕੋਈ ਮੰਨ ਕੇ ਚਲੋ ਸਤਵੰਜਾ ਹਜ਼ਾਰ ਰੇਟ ਆ, ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ?
ਹਾਂਜੀ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਜੀ ਆਪਣੇ ਵੱਲੋਂ,
ਲਓ ਵੀ ਮਿੱਤਰੋ, ਤੁਸੀਂ ਵੀਡੀਓ ਸ਼ੇਅਰ ਕਰਕੇ ਆਉਣਾ ਤੇ ਤੁਹਾਡਾ ਮਾਣ ਤਾਣ ਪੂਰਾ ਕੀਤਾ ਜਾਊਗਾ ਤੇ ਨਾਲ ਤੁਹਾਨੂੰ ਗਿਫਟ ਵੀ ਦਿੱਤਾ ਜਾਊਗਾ।
ਇਹਦੇ ਨਾਲ ਹਾਂਜੀ ਗਿਫਟ ਦਿੱਤਾ ਜਾਊਗਾ ਜੀ।
ਗੁਰਪੁਰਬ ਤੱਕ ਆਫਰ ਆ ਵੀਰੋ। ਤੇ ਜਿਹੜੀ ਚੀਜ਼ ਆ,
ਇਹ ਜਾਲੀ ਵਾਲਾ ਜੀ, ਇਹ ਆਪਣੇ ਕੋਲ ਜਾਲੀ ਵਾਲਾ ਆ ਗਿਆ। ਇਹ ਇਹ ਵੀ ਵਿਸਪਾ ਟਾਈਪ, ਵੈਸਪਾ ਮਾਡਲ ਦੇ ਵਿੱਚ ਆ।
ਠੀਕ ਆ
ਰੇਂਜ ਰੋਵਰ ਗੱਡੀ ਜਿਹੜੀ ਆਉਂਦੀ ਸੀ ਉਹਦੇ ਸੇਮ ਫੀਚਰ ਆ ਜੀ, ਉਹ ਉਹ ਸੇਮ ਉਹਦੀ ਸ਼ੇਪ 'ਚ ਵਿੱਚ ਬਣਿਆ ਹੋਇਆ ਹੈ।
ਜੀ।
ਇਹ ਵੀ ਡਿਸਕ ਬ੍ਰੇਕ ਅੱਗੇ ਪਿੱਛੇ ਸੇਮ ਹੀ ਹੈ ਜੀ।
ਹੂੰ ਇੱਧਰ ਤੁਸੀਂ ਦੇਖ ਲਓ। ਹੂੰ ਹੂੰ ਹੂੰ
ਕੰਪੈਕਟ ਸਾਈਜ਼ ਹੈ, ਸੋਲਿਡ ਹੈ, ਵੱਡੀ ਮੋਟਰ ਹੈ ਜੀ, ਵੱਡੇ ਇਹਦੇ ਜੋ ਟਾਇਰ ਰੈਮ ਵਗੈਰਾ ਸਾਰੇ ਵੱਡੇ ਵੱਡੇ ਬਣੇ ਹੋਏ, ਬਹੁਤ ਵਧੀਆ ਮਤਲਬ ਮਾਡਲ ਦੇ ਵਿੱਚ ਹੈ।
ਜੀ ਜੀ।
ਜਿਸ ਨੇ ਵੀ ਲਿਜਾਣਾ ਇਹ ਵੀ ਲਿਜਾ ਸਕਦਾ। ਇਹ ਆਪਾਂ ਨੂੰ ਪੰਜ ਬੈਟਰੀਆਂ ਪਾ ਕੇ ਚੁਰੰਜਾ ਹਜ਼ਾਰ ਰੁਪਏ ਦਾ ਜੀ, ਚੁਰੰਜਾ, ਪੰਜ ਬੈਟਰੀਆਂ ਨਾਲ ਚੁਰੰਜਾ ਹਜ਼ਾਰ ਰੁਪਏ ਦਾ, ਨਾਲ ਗਿਫਟ, ਸਪੈਸ਼ਲ ਗਿਫਟ ਮਿਲੂਗਾ।
ਲਓ ਜੀ, ਪੰਜ ਬੈਟਰੀਆਂ ਪਾ ਕੇ ਨਾਲ ਗਿਫਟ ਵੀ ਤੁਹਾਨੂੰ ਮਿਲੂਗਾ ਜੀ। ਜੀ
ਸੇਮ ਇਹ ਇਹਦੇ 'ਚ ਆ ਗਿਆ ਜੀ। ਅੱਗੇ ਜੈਨ ਆਈ ਹੈ ਜੀ, ਸਭ ਤੋਂ ਟੌਪ ਮਾਡਲ ਆਪਣੇ ਕੋਲ ਜੈਨ ਆਈ ਆ।
ਜੀ।
ਇਹ ਜੈਨ ਆਈ ਆਪਣੇ ਕੋਲ ਸਭ ਤੋਂ ਟੌਪ ਮਾਡਲ ਆ ਜੀ। ਇਹ ਅਸੀਂ ਜ਼ਿਆਦਾਤਰ ਇਹੀ ਪਾਉਂਦੇ ਆ ਵੱਡੀਆਂ ਬੈਟਰੀਆਂ, ਜੇ ਕੋਈ ਛੋਟੀਆਂ ਬੈਟਰੀਆਂ ਪਾ ਕੇ ਵੀ ਲਿਜਾਣਾ ਚਾਹੁੰਦਾ ਤੇ ਪੰਜ ਬੈਟਰੀਆਂ ਪਾ ਕੇ ਇਹ ਪੈਂਦਾ ਸਤਵੰਜਾ ਹਜ਼ਾਰ ਰੁਪਏ 'ਚ, ਨਾਲ ਗਿਫਟ ਮਿਲੂਗਾ ਜੀ।
ਹੂੰ ਜੀ।
ਇਹ ਸਾਰਾ ਦੀਵਾਲੀ ਆਫਰ ਦਾ ਤਿੰਨ ਹਜ਼ਾਰ ਰੁਪਇਆ ਡਿਸਕਾਊਂਟ ਕਰਨ ਤੋਂ ਬਾਅਦ ਦੱਸਦੇ ਜੀ। ਜੇ ਕੋਈ ਸ਼ੇਅਰ ਕਰਕੇ ਆਉਂਦਾ ਵੀਡੀਓ, ਉਹਨੂੰ ਸਪੈਸ਼ਲ ਆਫਰ ਲੈਸ ਕੀਤਾ ਜਾਊਗਾ ਤੇ ਨਾਲ ਗਿਫਟ ਦਿੱਤਾ ਜਾਊਗਾ ਜੀ।
ਜੇ ਇੱਕ ਗੱਲ ਮੈਂ ਹੋਰ ਕਰਾਂ, ਜਿਵੇਂ ਕਿ ਅਕਸਰ ਹੀ ਲੋਕਾਂ ਦੀ ਇਹ ਡਿਮਾਂਡ ਹੁੰਦੀ ਹੈ ਵੀ ਇਹ ਕਿੰਨੇ ਕਿਲੋਮੀਟਰ ਚੱਲਦੀ ਆ?
ਜੇ ਤਾਂ ਅਸੀਂ ਪੰਜ ਬੈਟਰੀਆਂ ਪਾਈਏ, ਪੰਜ ਛੋਟੀਆਂ ਬੈਟਰੀਆਂ ਪਾਈਏ ਤਾਂ ਪੰਜਾਹ ਤੋਂ ਸੱਠ ਕਿਲੋਮੀਟਰ ਤੱਕ ਜਾਊਗਾ ਜੀ।
ਹੂੰ ਆਰਾਮ ਨਾਲ ਜੀ।
ਜੀ ਹਾਂਜੀ, ਜੇ ਛੇ ਬੈਟਰੀਆਂ ਪਾਉਂਦੇ ਆ ਤਾਂ ਸੱਤਰ ਤੋਂ ਪਝੱਤਰ ਕਿਲੋਮੀਟਰ ਜਾਊਗਾ। ਜੇ ਆਪਾਂ ਵੱਡੀਆਂ ਬੈਟਰੀਆਂ ਪਾਉਂਦੇ ਆ ਚ ਛੇ ਬੈਟਰੀਆਂ ਤੇ ਇੱਕ ਸੌ ਵੀਹ ਪਲੱਸ ਜਾਊਗਾ ਜੀ।
ਹੂੰ
ਇੱਕ ਸੌ ਵੀਹ ਤੱਕ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਉਦੋਂ ਉੱਤੇ ਕਿੰਨਾ ਵੀ ਜਾ ਸਕਦਾ, ਉੱਤੋਂ ਪੱਚੀ ਤੀਹ ਵੀ ਜਾ ਸਕਦਾ, ਚਾਲੀ ਵੀ ਜਾ ਸਕਦਾ ਜੀ।
ਇੱਕ ਸੌ ਵੀਹ ਪਲੱਸ। ਠੀਕ ਆ ਜੀ।
ਹਾਂਜੀ, ਇਹ ਆਪਣੇ ਕੋਲ B M W ਜੋ ਗੱਡੀ ਹੁੰਦੀ ਸੀ ਉਹਦਾ ਮਾਡਲ ਆ ਗਿਆ ਜੀ, ਸੇਮ ਆ ਜੀ।
ਲਓ ਬਈ ਬੀ ਐਮ ਡਬਲਯੂ ਜੀ,
ਹਾਂਜੀ, ਇਹ ਇਹ ਆਪਾਂ ਨੂੰ ਸਤਵੰਜਾ ਹਜ਼ਾਰ ਰੁਪਏ ਦਾ ਪਊਗਾ ਜੀ, ਪੰਜ ਹਾਂ ਹਾਂਜੀ, ਪੰਜ ਬੈਟਰੀਆਂ ਪਾ ਕੇ ਜੀ।
ਸਤਵੰਜਾ ਹਜ਼ਾਰ ਰੁਪਏ ਦਾ, ਪੰਜ ਬੈਟਰੀਆਂ ਪਾ ਕੇ।
ਇਹ ਵੀ ਸੇਮ ਹੀ ਹੈ, ਇਹਦੇ ਜੇ ਰੈਮ ਵਗੈਰਾ ਵੱਡੇ ਹੈ, ਅਲਾਏ ਵੀਲ ਵਗੈਰਾ ਲੱਗੇ ਹੈ, ਵੱਡੀ ਮੋਟਰ ਹੈ ਜੀ, ਹਰ ਚੀਜ਼ ਵਧੀਆ ਜੀ, ਟੌਪ 'ਚ ਹੈ, ਪਿਓਰ ਅਰਬਨ ਦੇ ਵਿੱਚ, ਪਿਓਰ ਅਰਬਨ ਦੇ ਵਿੱਚ ਹੈ ਜੀ ਇਹ।
ਲਓ ਬਈ ਮਿੱਤਰੋ, ਪੂਰਾ ਟੌਪ ਚ ਅਰਬਨ ਜੀ। ਜੀ ਜੀ ਜੀ।
ਹਾਂਜੀ, ਇਹ ਵੀ ਸੇਮ ਆ, ਆਪਣੀ ਵਾਰੰਟੀ ਹੈ, ਕੋਈ ਚੈੱਕ ਕਰ ਸਕਦਾ ਕਦੋਂ ਵੀ ਕੋਈ ਮਾਲ ਕੋਈ ਪ੍ਰੋਬਲਮ ਕਿਸੇ ਕਿਸਮ ਦੀ ਆਉਂਦੀ ਹੈ ਤੇ ਸਾਨੂੰ ਆ ਕੇ ਸਾਨੂੰ ਦੱਸੇ ਭਾਈ ਇਹ ਤੁਹਾਡੀ ਕਮੀ ਹੈ ਕੋਈ। ਜੇ ਸਾਡੇ ਕੋਲ ਇੱਕ ਵਾਰੀ ਸਾਡੇ ਨਾਲ ਹਾਂ ਕੰਟੈਕਟ ਕਰੇ ਜੀ, ਲੈ ਕੇ ਜਾਵੇ ਜ਼ਰੂਰ।
ਲਓ ਜੀ, ਜੇ ਕੋਈ ਵੀ ਜੀ ਜੀ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਵੀਰ ਨਾਲ ਖੜੇ ਆ ਤੁਹਾਡੇ ਪੂਰੀ ਤਰ੍ਹਾਂ ਐਨ।
ਹਾਂ ਹਾਂ ਬਿਲਕੁਲ, ਅਸੀਂ ਇੱਕ ਸਾਲ ਦੀ ਵਾਰੰਟੀ ਹੈ ਜੀ, ਸੇਮ ਬੈਟਰੀ ਦੀ, ਕੰਟਰੋਲਰ ਦੀ, ਚਾਰਜਰ ਦੀ, ਇਹਦੇ ਮੋਟਰ ਦੀ ਇੱਕ ਸਾਲ ਦੀ ਵਾਰੰਟੀ ਹੈ ਜੀ।
ਲਓ ਜੀ, ਵਾਰੰਟੀ ਪੂਰੇ ਸਾਲ ਦੀ ਜੀ।
ਇਹ ਓਲਾ ਮਾਡਲ 'ਚ ਹੈ ਜੀ, ਸੇਮ ਓਲਾ ਓਲਾ ਦੀ ਕਾਪੀ ਕੀਤੀ ਹੈ ਜੀ, ਤੁਸੀਂ ਇਹਨੂੰ ਲੈ ਲਓ। ਇਹ ਚੁਰੰਜਾ ਹਜ਼ਾਰ ਰੁਪਏ 'ਚ ਪੰਜ ਬੈਟਰੀਆਂ ਪਾ ਕੇ ਹੈ ਜੀ।
ਹੂੰ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਮਾਡਲ ਚੈੱਕ ਕਰਾਉਣਾ ਹੈ ਸਾਰਾ ਆਸੇ ਪਾਸਿਓਂ।
ਹਾਂਜੀ ਹਾਂਜੀ, ਦੇਖੋ ਜੀ।
ਤੁਸੀਂ ਪਹਿਲਾਂ ਹਨਾ ਮਾਡਲ ਚੈੱਕ ਕਰੋ, ਬਹੁਤ ਹੀ ਪਿਆਰਾ। ਮੈਂ ਕਹਿੰਦਾ ਤੁਹਾਨੂੰ ਮਾਡਲ ਇਹ ਨਹੀਂ ਵੀ ਦੋ ਚਾਰ ਤੁਹਾਨੂੰ ਮਿਲਣਗੀਆਂ, ਬਹੁਤ ਜ਼ਿਆਦਾ ਸਟਾਕ ਆ ਵੀਰਾਂ ਕੋਲੇ ਤੇ ਮਾਡਲ ਵੀ ਬਹੁਤ ਜ਼ਿਆਦਾ ਆ। ਇੱਧਰ ਦੇਖੋ ਕਿੰਨਾ ਸੋਹਣਾ ਤੇ ਪਿਆਰਾ ਕਲਰ ਆ, ਓਲਾ ਮਾਡਲ ਆ, ਦੇਖੋ ਤੁਸੀਂ ਕਿੰਨਾ ਜੱਜਦਾ ਪਿਆ।
ਹਾਂਜੀ,
ਇਹਦਾ ਕੀ ਪ੍ਰਾਈਸ ਆ?
ਇਹ ਚੁਰੰਜਾ ਹਜ਼ਾਰ ਰੁਪਏ 'ਚ ਹੈ ਜੀ ਪੰਜ ਬੈਟਰੀਆਂ ਪਾ ਕੇ।
ਪੰਜ ਬੈਟਰੀਆਂ ਪਾ ਕੇ।
ਹਾਂਜੀ, ਦੋ ਬੈਟਰੀਆਂ ਹੋਰ, ਇੱਕ ਬੈਟਰੀ ਹੋਰ ਪਾਉਣੇ ਤਾਂ ਛਪੰਜਾ ਹਜ਼ਾਰ 'ਚ ਪੈ ਜਾਊਗਾ ਜੀ।
ਠੀਕ ਆ।
ਇਹ ਛਪੰਜਾ ਹਜ਼ਾਰ 'ਚ ਪੈ ਜਾ ਆਪਣੇ ਕੋਲ ਓਲਾ ਦਾ, ਓਲਾ ਮਾਡਲ ਦਾ ਸੇਮ ਟਰੂ ਕਾਪੀ ਹੈ। ਇਹ ਲਿਜਾ ਸਕਦੇ ਜਦੋਂ ਮਰਜ਼ੀ ਜੀ, ਜਿਹੜਾ ਵੀ ਵੀਰ ਆਵੇ ਉਹ ਬੜੀ ਖੁਸ਼ੀ ਨਾਲ।
ਤੇ ਈ ਐਮ ਆਈ ਜੇ ਗੱਲ ਕਰਦੇ ਆ, ਕਿਸ਼ਤਾਂ ਤੇ ਲੈਣੀ ਹੈ, ਈਜ਼ੀ ਹੋ ਜਾਂਦਾ,
ਹਾਂਜੀ, ਈ ਐਮ I ਵੀ ਲਿਜਾ ਸਕਦੇ ਹੋ, ਜਿੰਨੀ ਦਸ ਤੋਂ ਪੰਦਰਾਂ ਹਜ਼ਾਰ ਤੱਕ ਜਿੰਨੀ ਵੀ ਡਾਊਨ ਪੇਮੈਂਟ, ਉਹ ਤਾਂ ਬਜਾਜ ਕਾਰਡ ਵਾਲਾ ਜਿੰਨਾ ਦੇਖ ਲਓ ਉਹ ਬਣ ਜੂਗੀ।
ਕੈਸ਼ ਵੀ ਲਿਜਾ ਸਕਦੇ ਜੀ।
ਇਹ ਸਾਲ ਦੀਆਂ ਬਣਾਉਣੀਆਂ ਕਿਸ਼ਤਾਂ ਸਾਲ ਦੀਆਂ ਬਣਾ ਲਓ ਜੀ, ਡੇਢ ਸਾਲ ਦੀਆਂ ਬਣਾਉਣੀਆਂ ਡੇਢ ਸਾਲ ਦੀਆਂ ਬਣਾ ਲਓ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਜੀ
ਦਸ ਜਾਂ ਪੰਦਰਾਂ ਹਜ਼ਾਰ ਤੱਕ ਸਾਨੂੰ ਮਤਲਬ ਉਹ ਆਪਣਾ ਐਡਵਾਂਸ ਦੇ ਵਿੱਚ ਪੇਮੈਂਟ ਜਿਹੜੀ ਉਹ ਕਰਨੀ ਹੁੰਦੀ ਹੈ ਜੀ।
ਜੀ ਜੀ ਜੀ।
ਉਦੋਂ ਬਾਅਦ 'ਚ ਆਪਣੇ ਕੋਲ ਆਹ ਨਵਾਂ ਮਾਡਲ ਸਮਾਨ ਅਜੇ ਤੁਹਾਡੇ ਸਾਹਮਣੇ ਹੁਣੇ ਤੁਸੀਂ ਆਏ ਹੋ ਜਾਂ ਤੁਹਾਡੇ ਸਾਹਮਣੇ ਉਤਾਰਿਆ ਸਮਾਨ ਜੀ, ਅਜੇ ਨਵਾਂ ਨਵਾਂ ਬ੍ਰਾਂਡ, ਨਿਊ ਬ੍ਰਾਂਡ ਸਮਾਨ ਆਈ ਹੈ।
ਹਾਂਜੀ ਹਾਂਜੀ।
ਇਹ ਜੈਨ ਆਈ, ਇਹ ਜੈਨ ਜੈਨ ਆਈ ਆ ਗਿਆ ਜੀ, ਇਹ ਆ ਗਿਆ ਜੀ, ਇਹ ਆ ਗਿਆ ਓਪਟਮਾ 'ਚ ਆ ਗਏ ਜੀ, ਆਹ ਜੈਨ ਆਈ ਆ ਗਿਆ ਜੀ, ਆਹ ਆਪਣੇ ਕੋਲ ਆਪਣੇ ਫੈਂਟਮ 'ਚ ਖੜੀ ਹੈ ਜੀ।
ਆ ਲਓ ਜੀ, ਹਜੇ ਨਵੇਂ ਮਾਡਲ ਆਏ ਆ, ਮੈਂ ਕਹਿੰਦਾ ਸਾਰਾ ਸਟਾਕ ਹਲੇ ਉਤਰਿਆ ਹੀ ਆ। ਇੱਧਰ ਤੁਸੀਂ ਸਾਰੇ ਮਾਡਲ ਦੇਖ ਲਓ ਜੀ।
ਆਹ ਦੇਖੋ, ਇਹ ਆਪਣਾ ਮਾਡਲ ਆਪਣਾ ਹੈਗਾ, ਇਹ ਅਸੀਂ ਆਪਦੇ ਵਾਸਤੇ ਰੱਖਿਆ ਘਰੇ ਵਾਸਤੇ।
ਜੀ ਆਹ ਦੇਖੋ ਜੀ।
ਇਹਨੂੰ ਲੌਕ ਕਰੀ ਮਨਿੰਦਰ, ਇਹਨੂੰ ਤਾਂ ਲੌਕ ਕਰ, ਇਹਨੂੰ ਲੌਕ, ਇਹ ਆਪਦਾ ਹੀ ਆਪਣੇ ਹੱਥ।
ਠੀਕ ਆ, ਆਹ ਮਾਡਲ ਦੇਖੋ ਤੁਸੀਂ ਕਿੰਨਾ ਪਿਆਰਾ। ਸਭ ਤੋਂ ਪਹਿਲਾਂ ਤੁਸੀਂ ਮਾਡਲ ਦੇਖੋ ਕਿੰਨਾ ਬੈਸਟ ਆ, ਤੇ ਇਹ ਨਹੀਂ ਵੀ ਤੁਹਾਨੂੰ ਚੁਆਇਸ ਕਰਨੀ ਔਖੀ ਹੋਊਗੀ
ਇਹਨੂੰ ਦੇਖੋ, ਸਭ ਤੋਂ ਪਹਿਲਾਂ ਇਹਨੂੰ ਥੈਫਟ ਨਹੀਂ ਕੋਈ ਕਰ ਸਕਦਾ। ਇਹ ਦੇਖੋ, ਇਹਨੂੰ ਲੌਕ ਲੱਗਾ, ਜਦੋਂ ਜਦੋਂ ਵੀ ਕੋਈ ਚੋਰੀ ਕਰੂਗਾ ਤਾਂ ਲੌਕ ਪਿੱਛੇ ਲੌਕ ਹੋ ਜਾਣਾ ਇਹ।
ਜੀ। ਲਓ ਜੀ, ਕੋਈ ਵੀ ਟੱਚ ਕਰੂਗਾ, ਆਹ ਵੇਖੋ ਸੈਂਸਰ।
ਹਾਂ, ਇਹ ਮਗਰੋਂ ਦੇਖੋ, ਇਹ ਆਪਣੇ ਆਪ ਆਟੋਮੈਟਿਕ ਲੌਕ ਹੋ ਜਾਣਾ ਜੀ। ਇਹ 'ਚ ਇਹ ਫੀਚਰ ਆ ਜੀ, ਸਾਰਿਆਂ ਦੇ ਵਿੱਚ ਹੀ ਫੀਚਰ ਆ ਜਿੰਨੇ ਵੀ ਹੈਗੇ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ
ਲਓ ਜੀ, ਬਹੁਤ ਹੀ ਪਿਆਰਾ ਮਾਡਲ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਇਹ ਆਹ ਸੇਮ, ਹਾਂਜੀ ਹਾਂਜੀ,
ਮਾਡਲ ਤੁਹਾਨੂੰ ਬਹੁਤ ਤਰ੍ਹਾਂ ਦੇ ਮਿਲ ਜਾਣਗੇ ਤੇ ਰੇਟ ਵੀ ਤੁਹਾਨੂੰ ਬਾਜ਼ਾਰ ਨਾਲੋਂ ਸਸਤੇ ਮਿਲਣਗੇ ਤੇ ਕੁਆਲਿਟੀ ਵੀ ਤੁਹਾਨੂੰ ਇੱਕ ਨੰਬਰ ਮਿਲੂਗੀ।
ਦੂਸਰਾ ਤੇ ਦੂਸਰਾ ਜਿਹੜਾ ਨਵਾਂ ਮਾਲ ਸਾਰਿਆਂ ਦੇ ਵਿੱਚ ਗੱਡੀ ਵਾਲੀ ਚਾਬੀ ਆ ਗਈ।
ਅਰਬਨ ਬ੍ਰਾਂਡ ਆ ਸਾਰਾ।
ਇਹ ਦੇਖੋ, ਇਹ ਚਾਬੀ ਤੁਹਾਨੂੰ ਕਿਤੇ ਦੂਸਰੇ ਦੇ ਵਿੱਚ ਨਹੀਂ ਮਿਲਣੀ।
ਠੀਕ ਹੈ ਜੀ,
ਇਹ ਪੰਦਰਾਂ ਸੌ ਦੋ ਹਜ਼ਾਰ ਰੁਪਏ ਦੀ ਇਕੱਲੀ ਚਾਬੀ ਚਾਬੀ ਆ, ਜੋ ਗੱਡੀ ਦੇ ਵਿੱਚ ਆਉਂਦੀ ਆ ਸੇਮ ਹੀ ਆਉਂਦੀ ਆ।
ਖੋਲ ਕੇ ਦਿਖਾਓ ਚਾਬੀ। ਹੂੰ ਹੂੰ ਆਹ ਦੇਖੋ ਜੀ ਤੁਸੀਂ, ਗੱਡੀ ਵਾਲੀ ਚਾਬੀ ਵੀ ਨਾਲ ਆ ਗਈ, ਨਾਲ ਸਾਰੇ ਸੈਂਸਰ ਸਾਰਾ A to
ਇਹ ਦੇਖੋ ਜੀ, ਇਹਦੇ ਨਾਲ ਆ ਗਈ ਜੀ। ਕੋਈ ਵੀ ਹਾਂ ਬੜੀ ਖੁਸ਼ੀ ਦੇ ਨਾਲ ਜਿਹਨੇ ਜਿਹਨੇ ਨੂੰ ਜ਼ਰੂਰਤ ਹੈ ਉਹ ਬੜੀ ਖੁਸ਼ੀ ਨਾਲ ਲਿਜਾ ਸਕਦੇ ਆ।
ਜੀ
ਆਪਣੇ ਕੋਲੇ ਆਓ, ਜਾਇਜ਼ ਰੇਟ ਤੇ ਵਧੀਆ ਮਾਲ ਪਿਓਰਟੀ ਦੇ ਵਿੱਚ ਆਪਣੇ ਕੋਲ ਮਿਲੂਗਾ ਜੀ।
ਜੀ
ਕੋਈ ਉਹ ਨਕਲੀ ਏਜੰਸੀ ਜਾਂ ਕੋਈ ਇਹ ਚੀਜ਼ ਆਪਾਂ ਨਾ ਤਾਂ ਕਰਦੇ ਆ ਤੇ ਨਾ ਹੀ ਕਰਨਾ ਤੇ ਨਾ ਹੀ ਆਪਾਂ ਉਹ ਲਾਈਕ ਨਹੀਂ ਕਰਦੇ, ਪਸੰਦ ਨਹੀਂ ਕਰਦੇ ਇਸ ਚੀਜ਼ ਨੂੰ।
ਜੀ
ਜਦੋਂ ਮਰਜ਼ੀ ਆਓ ਆਪਣੇ ਕੋਲੇ ਤੇ welcome ਹੈ।
ਜੀ
ਆਓ ਤੁਸੀਂ ਪਾਸਿਓਂ ਆਸਿਓਂ ਰੇਟ ਪੁੱਛ ਕੇ ਆਓ, ਉੱਥੇ ਸਾਰੇ ਗੱਲਬਾਤ ਕਰਕੇ ਆਪਣੇ ਕੋਲੇ ਆਓ।
ਜੀ।
ਕੋਈ ਗੱਲ ਨਹੀਂ, ਜੇ ਕੋਈ ਪੰਜ ਸੌ ਜਾਂ ਹਜ਼ਾਰ ਰੁਪਈਆ ਜਾਂ ਪੰਜ ਚਾਰ ਸੌ ਰੁਪਈਆ ਕੰਮ ਹੀ ਕਰਨਾ ਚਾਹੁੰਦਾ ਤਾਂ ਕੋਈ ਪ੍ਰੋਬਲਮ ਨਹੀਂ। ਕੋਈ ਕੋਈ ਜੇ ਕੋਈ ਨਗਦ ਲੈ ਕੇ ਜਾਣਾ ਚਾਹੁੰਦਾ ਤਾਂ ਉਹਨੂੰ ਲੈਸ ਵੀ ਕੀਤਾ ਜਾਊਗਾ।
ਲਓ ਵੀ ਮਿੱਤਰੋ, ਵੀਰ ਕਹਿੰਦਾ ਬਾਜ਼ਾਰ 'ਚੋਂ ਤੁਸੀਂ ਟਰਾਈ ਕਰ ਸਕਦੇ ਹੋ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਓ, ਰੇਟ ਦਾ ਬਹੁਤ ਫਰਕ ਹੋਊਗਾ ਤੇ ਜਿਹੜੀ ਕੁਆਲਿਟੀ ਹੋਊਗੀ ਤੁਹਾਨੂੰ ਇੱਕ ਨੰਬਰ ਮਿਲੂਗੀ। ਅਰਬਨ ਬ੍ਰਾਂਡ ਆ ਸਾਰਾ ਤੇ ਮਾਡਲ ਇੱਕ ਵਾਰੀ ਦੁਬਾਰਾ ਫੇਰ ਤੁਹਾਨੂੰ ਇੱਕ ਵਾਰੀ ਝਾਤੀ ਮਰਾ ਦਿੰਦਾ, ਰੇਟ 'ਚ ਕੋਈ ਫਰਕ ਨਹੀਂ ਹੋਣਾ। ਤੇ ਜਿਹੜੀ ਗੱਲ ਆ ਲੈਸ ਦੀ, ਤਿੰਨ ਹਜ਼ਾਰ ਤੁਹਾਨੂੰ ਗੁਰਪੁਰਬ ਤੱਕ ਆਫਰ ਆ, ਨਾਲ ਤੁਹਾਨੂੰ ਗਿਫਟ ਮਿਲਣਗੇ ਤੇ ਜੇ ਵੀਡੀਓ ਸ਼ੇਅਰ ਕਰਕੇ ਆਉਂਗੇ ਤੇ ਸਪੈਸ਼ਲ ਡਿਸਕਾਊਂਟ ਦੇਣਗੇ। ਬਹੁਤ ਵਧੀਆ ਨੇਚਰ ਆ ਵੀਰਾਂ ਦਾ। ਤੇ ਇੱਕ ਵਾਰੀ ਤੁਹਾਨੂੰ ਬੈਟਰੀਆਂ ਵੀ ਦਿਖਾ ਦਿੰਨੇ ਆ ਕਿਹੜੀਆਂ ਯੂਜ਼ ਹੁੰਦੀਆਂ।
ਆਹ ਦੇਖੋ, ਹੁਣ ਲੈ ਕੇ ਆਏ ਮਾਲ ਆ ਹੁਣੇ ਹੁਣ ਆਹ ਹੁਣੇ ਲੈ ਕੇ ਤੁਰੇ ਆਏ ਮਾਲ ਜੀ।
ਆਹ ਦੇਖੋ, ਮਾਲ ਹਜੇ ਆਇਆ ਹੀ ਆ।
ਇਹ ਦੇਖ, ਹਾਂ, ਆਹ ਇਹ ਚੌਂਤੀ ਐਂਪੀਅਰ ਦੀ ਬੈਟਰੀ ਵੀਅਤਨਾਮ ਦੀ ਬਣੀ ਹੈ ਜੀ।
ਲਓ ਜੀ, ਆਹ ਮਾਲ ਤੁਸੀਂ ਚੈੱਕ ਕਰ ਲਓ, ਕੋਈ ਨਹੀਂ ਦਿਖਾਉਂਦਾ, ਮਾਲ ਤੁਹਾਡੇ ਸਾਹਮਣੇ ਪਿਆ। ਲਓ ਜੀ,
ਆਹ ਗ੍ਰਾਫਿਨ ਦੀ ਬੈਟਰੀ ਹੈ, ਵੀਅਤਨਾਮ ਦੀ ਬਣੀ ਹੈ। ਆਹ ਦੇਖੋ, ਆਹ ਵੱਡੀਆਂ ਬੈਟਰੀਆਂ ਆ ਗਈਆਂ ਜੀ। ਵੱਡੀਆਂ ਬੈਟਰੀਆਂ ਜਿੰਨੀਆਂ ਮਰਜ਼ੀ ਲੈ ਜਾਓ ਸਾਡੇ ਕੋਲ। ਆਹ ਦੇਖੋ, ਲੈਡ ਐਸਿਡ ਬੈਟਰੀ ਹੈ ਜੀ, ਲੀਥੀਅਮ ਆਪਾਂ ਯੂਜ਼ ਨਹੀਂ ਕਰਦੇ, ਲੈਡ ਐਸਿਡ ਪੂਰੀ।
ਹੂੰ ਜੀ।
ਪੰਤਾਲੀ ਐਂਪੀਅਰ ਦੀ ਬੈਟਰੀ ਦੇਖੋ ਜੀ, ਇਹ ਦੇਖੋ, ਇਹ ਅਰਬਨ ਪੰਤਾਲੀ ਲਿਖਿਆ ਹੋਊਗਾ ਜੀ।
ਆਹ ਲਓ ਜੀ, ਆਹ ਦੇਖੋ ਜੀ, ਸਾਰਾ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਨਹੀਂ ਦਿਖਾਉਂਦਾ।
ਹੂੰ।
ਆਹ ਦੇਖੋ, ਸਟਾਕ ਹਾਲੇ ਆਇਆ ਹੀ ਆ, ਸਾਰੇ ਮਾਡਲ ਆਏ ਆ ਜਿਹੜੇ ਤੁਹਾਨੂੰ ਅੱਜ ਲੇਟੈਸਟ ਹੀ ਦਿਖਾਏ ਆ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਆ ਜੋ ਮੁੱਦਕੀ ਸੁਖਮਣੀ ਈ ਬਾਈਕ ਕਰੋ, ਮੈਂ ਲੋਕੇਸ਼ਨ ਵੀ ਦਿਖਾ ਦਿੰਦਾ। ਤੇ ਮਾਡਲ ਇੱਕ ਤੋਂ ਇੱਕ ਪਏ ਆ, ਜੇ ਲੱਖ ਦੀਆਂ ਲੈਣੀਆਂ ਉਹ ਵੀ ਤੁਹਾਨੂੰ ਤਿੰਨ ਮਿਲ ਜਾਣਗੀਆਂ। ਮਾਡਲ ਮੈਂ ਕਹਿੰਦਾ ਬਹੁਤ ਜ਼ਿਆਦਾ ਬਾਕਮਾਲ ਆ ਤੇ ਅਰਬਨ ਹੀ ਸਾਰਾ ਸਟਾਕ ਆ ਤੇ ਬਹੁਤ ਵਧੀਆ ਤੇ ਕੁਆਲਿਟੀ ਪੂਰੀ ਇੱਕ ਨੰਬਰ, ਗਾਰੰਟੀ ਪੂਰੀ ਵੀਰਾਂ ਦੀ। ਜੇ ਲੋਕੇਸ਼ਨ ਦੀ ਗੱਲ ਕਰਦੇ ਆ, ਇੱਧਰ ਤੁਸੀਂ ਸਾਹਮਣੇ ਹਾਈਵੇ ਦੇਖ ਸਕਦੇ ਹੋ ਤੇ ਇਹ ਬਾਘਾ ਪੁਰਾਣਾ ਰੋਡ ਜਾਂਦਾ। ਸੋ ਇੱਧਰ ਸਾਹਮਣੇ ਸੁਖਮਣੀ ਈ ਬਾਈਕ ਤੇ ਆ ਗਿਆ ਆਪਣਾ ਮੁੱਦਕੀ ਸ਼ਹਿਰ। ਸੋ ਜਲਦੀ ਜਲਦੀ ਵਿਜ਼ਿਟ ਕਰਨਾ ਤੇ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।